ਭਾਵੇਂ ਬਹੁਤ ਜਿਹੜੇ ਅੱਜ ਕੱਲ੍ਹ ਫੇਸਬੁੱਕ ਤੇ ਆਪਾਂ ਕਹਿ ਲਈਏ ਵਿਗਿਆਨੀ ਬਣੇ ਆ ਲੋਕ ਜਾਂ ਵਿਦਵਾਨ ਆ ਜਿਹੜੇ ਝੋਨੇ ਨੂੰ ਮਾੜਾ ਕਹਿੰਦੇ ਆ ਹਨਾ, ਵੀ ਝੋਨਾ ਲਾਉਂਦੇ ਆ ਕਿਸਾਨ, ਧਰਤੀ 'ਚੋਂ ਪਾਣੀ ਮੁਕਾਈ ਜਾਂਦੇ ਆ। ਕਿਸਾਨ ਮਜਬੂਰੀ ਦੇ ਵਿੱਚ ਝੋਨਾ ਲਾਉਂਦਾ ਬਈ, ਆਪਣੇ ਏਰੀਏ ਦੀ ਗੱਲ ਕਰੀਏ। ਜਿਹੜਾ ਪਿਛਲੇ 4-5 ਸਾਲਾਂ ਦਾ ਆਪਾਂ ਦੇਖ ਰਹੇ ਆ, ਪਹਿਲਾਂ ਚਿੱਟੇ ਮੱਛਰ ਕਰਕੇ ਨਰਮਾ ਬਹੁਤ ਖਰਾਬ ਹੋਇਆ, ਕਿਸਾਨਾਂ ਨੂੰ ਜਿਹੜਾ ਖਰਚੇ ਵੀ ਨਹੀਂ ਪੂਰੇ ਮੁੜਦੇ ਸੀਗੇ। ਤੇ ਹੁਣ ਜਿਹੜੀ 3-4 ਸਾਲਾਂ ਦੀ ਗੁਲਾਬੀ, ਬਚਪਨ 'ਚ ਵੀ ਦੇਖਿਆ, ਜਿਵੇਂ ਅੱਜ ਕੱਲ੍ਹ ਚਲੋ ਟਰੈਕਟਰਾਂ ਦਾ ਦੌਰ ਆ ਗਿਆ, ਬਲਦ ਗੱਡੀਆਂ ਹੁੰਦੀਆਂ, ਸ਼ਾਮ ਨੂੰ ਜਦੋਂ ਪੂਰਾ ਮੰਨ ਲਓ ਸੂਰਜ ਢਲ ਜਾਣਾ, ਉਦੋਂ ਨਰਮਾ ਤੋਲ ਕੇ ਖੇਤਾਂ 'ਚੋਂ ਫੇਰ ਚੋਣੀਆਂ ਨਾਲ ਰੇਹੜੀਆਂ ਤੇ ਆਉਣਾ, ਘਰੇ ਕਮਰੇ ਸਵਾਤਾਂ ਵੱਡੀਆਂ ਭਰੀਆਂ ਹੁੰਦੀਆਂ ਸੀ। ਰੁਜ਼ਗਾਰ ਇਹਦਾ ਜੁੜਿਆ ਸੀਗਾ ਚੋਣੀਆਂ ਨਾਲ, ਨਰਮਾ ਚੁਗਦੀਆਂ। ਕਿੰਨੇ ਪਰਿਵਾਰ ਜਿਹੜੇ ਗਰੀਬ ਮਜ਼ਦੂਰ ਪਰਿਵਾਰ ਆ, ਉਹ ਨਰਮੇ ਦੀ ਚੁਗਾਈ ਨਾਲ ਜੁੜੇ, ਉਹਨਾਂ ਦਾ ਰੁਜ਼ਗਾਰ ਵੀ ਬਣਦਾ ਸੀ। ਅਗਲਾ 60-70 ਕਿੱਲੋ, 50 ਕਿੱਲੋ ਨਰਮਾ ਹਰ ਬੁੜੀ ਚੁਗਦੀ ਸੀ। ਤੇ ਜਿਹੜੇ ਸਿਲੰਡਰ ਆ ਤਾਂ 3-4 ਸਾਲ ਹੋ ਗਏ ਸਿਲੰਡਰ, ਹੁਣ ਆਪਣੇ ਵੀ ਘਰਾਂ 'ਚ ਮਹੀਨੇ ਦਾ ਸਿਲੰਡਰ ਲੱਗ ਜਾਂਦਾ। ਤੇ ਪਹਿਲਾਂ ਤਾਂ ਮੈਨੂੰ ਲੱਗਦਾ ਵੀ ਆਏ ਗਏ ਤੋਂ ਕਦੇ ਸਿਲੰਡਰ ਤੇ ਚਾਹ ਬਣਦੀ ਸੀਗੀ ਤੇ ਵਧੀਆ, ਨਾਲੇ ਧੂਈਆਂ ਸੇਕਦੇ ਸੀ, ਛਟੀਆਂ।
ਬਾਈ, ਨਰਮੇ ਦੀ ਫਸਲ ਬਾਰੇ ਜਾਣਕਾਰੀ ਦਿਓ।
ਜਿਹੜੀ ਬਈ ਨਰਮੇ ਦੀ ਗੱਲ ਆ ਨਾ, ਆਪਣੇ ਜਿਹੜਾ ਏਰੀਆ ਹੈਗਾ ਜਾਂ ਆਪਾਂ ਮਾਲਵਾ ਕਹਿ ਲਈਏ ਹਨਾ, ਮਾਲਵਾ ਆਪਣਾ ਏਰੀਆ ਸੀਗਾ, ਮੁਕਤਸਰ, ਬਠਿੰਡਾ ਹਨਾ, ਤਲਵੰਡੀ ਸਾਬੋ ਏਰੀਆ।
ਇਹ ਬੈਲਟ ਸੀ।
ਇਹ ਮਾਲਵਾ ਜਿਹੜਾ ਹੈਗਾ, ਇਹ ਨਰਮਾ ਪੱਟੀ ਬੈਲਟ ਕਹਿੰਦੇ ਸੀਗੇ ਇਹਨੂੰ ਹਨਾ। ਅੱਜ ਤੋਂ ਜੇ ਆਪਾਂ ਆਪਦੇ ਸਮੇਂ ਦੀ ਗੱਲ ਕਰੀਏ, 10-12 ਸਾਲ ਪਹਿਲਾਂ ਵੀ ਜਦੋਂ ਆਪਾਂ ਪੜ੍ਹਾਈ ਕਰਦੇ ਸੀਗੇ ਤਾਂ ਬਹੁਤ ਜ਼ਿਆਦਾ ਏਰੀਆ ਸੀਗਾ ਨਰਮੇ ਦੇ ਹੇਠਾਂ ਸੀਗੀ ਫਸਲ ਹਨਾ। ਜਦੋਂ ਗੁਲਾਬੀ ਸੁੰਡੀ ਦਾ ਪਹਿਲਾਂ ਅਟੈਕ ਹੁੰਦਾ ਸੀ ਬਾਪੂ ਹੋਰਾਂ ਦੇ ਟਾਈਮ ਤੇ, ਉਦੋਂ ਵੀ ਨਰਮੇ ਦੀ ਫਸਲ ਕਾਫੀ ਇਹ ਮਾਰ ਹੇਠਾਂ ਆਈ। ਫੇਰ ਚਲੋ ਜਦੋਂ BT ਆਇਆ ਹਨਾ, BT ਤੋਂ ਬਾਅਦ ਦੁਬਾਰਾ ਆਪਣੇ ਏਰੀਏ ਦੇ ਕਿਸਾਨ ਆ ਜਿਹੜੇ ਉਹ ਨਰਮੇ ਦੀ ਖੇਤੀ ਵੱਲ ਆ ਗਏ ਸੀਗੇ।
ਅਮਰੀਕਨ ਸੁੰਡੀ ਆਈ ਉਹ ਤੋਂ ਬਾਅਦ।
ਤੇ ਹੁਣ ਜਿਹੜਾ ਪਿਛਲੇ 4-5 ਸਾਲਾਂ ਦਾ ਆਪਾਂ ਦੇਖ ਰਹੇ ਆ, ਪਹਿਲਾਂ ਚਿੱਟੇ ਮੱਛਰ ਕਰਕੇ ਨਰਮਾ ਬਹੁਤ ਖਰਾਬ ਹੋਇਆ, ਕਿਸਾਨਾਂ ਨੂੰ ਜਿਹੜਾ ਖਰਚੇ ਵੀ ਨਹੀਂ ਪੂਰੇ ਮੁੜਦੇ ਸੀਗੇ। ਤੇ ਹੁਣ ਜਿਹੜੀ 3-4 ਸਾਲਾਂ ਦੀ ਗੁਲਾਬੀ ਸੁੰਡੀ ਆ ਜਿਹੜੀ ਟੀਂਡੇ ਦੇ ਵਿੱਚ ਆਉਂਦੀ ਆ, ਜਿਵੇਂ ਹੁਣ ਆ ਨਰਮੇ 'ਚ ਆਪਾਂ ਬੈਠੇ ਆ, ਇਦੋਂ ਪਹਿਲਾਂ ਵੀ ਸੁੰਡੀ ਦਾ ਅਟੈਕ ਕਈ ਏਰੀਆਂ ਦੇ ਵਿੱਚ ਆ ਗਿਆ, ਤੇ ਜਿਹਦੇ ਕਰਕੇ ਵੀ ਕਿਸਾਨ ਨਾ ਚਾਹੁੰਦਿਆਂ ਹੋਇਆਂ ਵੀ ਇਸ ਖੇਤੀ ਤੋਂ ਦੂਰ ਜਾ ਰਹੇ ਆ। ਜਿਵੇਂ ਆਪਣਾ ਏਰੀਆ ਸੀਗਾ, ਪਾਣੀ ਇੰਨੇ ਚੰਗੇ ਨਹੀਂ ਸੀਗੇ, ਜਿਵੇਂ ਹੁਣ ਝੋਨਾ ਲੱਗਣ ਕਰਕੇ ਪਾਣੀ ਡੂੰਘੇ ਹੋ ਗਏ, ਰੇਤਲੇ ਵਾਹਣ ਸੀਗੇ, ਉੱਚੇ ਨੀਵੇਂ ਸੀਗੇ ਵਾਹਣ, ਜਿੱਥੇ ਮੋਟਰਾਂ ਦਾ ਕੋਈ ਸਾਧਨ ਨਹੀਂ ਸੀ, ਪਾਣੀ ਨਹੀਂ ਜ਼ਿਆਦਾ ਸੀ, ਉੱਥੇ ਨਰਮੇ ਦੀ ਖੇਤੀ ਬਹੁਤ ਵਧੀਆ ਹੁੰਦੀ ਸੀ।
ਜਿਵੇਂ ਆਪਾਂ ਆਹ ਵਾਹਣ 'ਚ ਬੈਠੇ ਆ, ਇੱਥੇ ਬੋਰ ਹੈ ਨਹੀਂਗਾ, ਤਾਂ ਨਰਮਾ ਲਾਇਆ ਇਹਨਾਂ ਨੇ ਹਨਾ।
ਹਾਂ, ਤਾਂ ਨਰਮਾ। ਤੇ ਬਾਕੀ ਇੱਕ ਚਲੋ ਖੇਤੀ ਹੁੰਦੀ ਹੈ ਏਰੀਏ ਦੇ ਹਿਸਾਬ ਨਾਲ, ਜਿਹੜੀ ਨਰਮੇ ਦੀ ਖੇਤੀ ਹੈ ਬਾਈ, ਕਿਤੇ ਨਾ ਕਿਤੇ ਆਪਣੇ ਮਾਲਵੇ ਏਰੀਏ ਦੇ ਸੱਭਿਆਚਾਰ ਨਾਲ ਵੀ ਜੁੜੀ ਹੋਈ ਸੀਗੀ ਹਨਾ।
ਇਹ ਦੇਣ ਸੀ ਬਈ ਮਹਾਰਾਜ ਦੀ ਆਪਾਂ ਨੂੰ, ਕਿਉਂਕਿ ਹਰੇਕ ਥਾਂ ਨਰਮਾ ਨਹੀਂ ਹੁੰਦਾ ਹਨਾ, ਕਾਮਯਾਬ ਨਹੀਂ ਹੁੰਦਾ।
ਹਾਂ ਹਾਂ, ਨਹੀਂ ਹੁੰਦਾ ਜੀ। ਜਿਹੜਾ ਆਪਣਾ ਇਹ ਪੰਜਾਬ 'ਚ ਜੇ ਗੱਲ ਕਰੀਏ, ਅਬੋਹਰ ਫਾਜ਼ਿਲਕਾ ਬੈਲਟ ਹੋ ਗਈ, ਮਾਨਸਾ, ਤਲਵੰਡੀ ਸਾਬੋ, ਬਠਿੰਡਾ, ਮੁਕਤਸਰ ਹਨਾ, ਤੇ ਇਹਨਾਂ ਏਰੀਆ ਦੇ ਵਿੱਚ ਹੀ ਨਰਮਾ ਹੁੰਦਾ ਸੀਗਾ। ਕਿੱਡੀਆਂ ਕਿੱਡੀਆਂ ਮੰਡੀਆਂ ਲੱਗਦੀਆਂ ਸੀ ਨਰਮੇ ਦੀਆਂ।
ਤੇ ਆਪਾਂ ਆਪਦੇ ਬਚਪਨ 'ਚ ਵੀ ਦੇਖਿਆ, ਜਿਵੇਂ ਅੱਜ ਕੱਲ੍ਹ ਚਲੋ ਟਰੈਕਟਰਾਂ ਦਾ ਦੌਰ ਆ ਗਿਆ, ਬਲਦ ਗੱਡੀਆਂ ਹੁੰਦੀਆਂ। ਸ਼ਾਮ ਨੂੰ ਜਦੋਂ ਪੂਰਾ ਮੰਨ ਲਓ ਸੂਰਜ ਢਲ ਜਾਣਾ, ਉਦੋਂ ਨਰਮਾ ਤੋਲ ਕੇ ਖੇਤਾਂ 'ਚੋਂ ਫੇਰ ਚੋਣੀਆਂ ਨਾਲ ਰੇਹੜੀਆਂ 'ਤੇ ਆਉਣਾ। ਘਰੇ ਕਮਰੇ ਸਵਾਤਾਂ ਵੱਡੀਆਂ ਭਰੀਆਂ ਹੁੰਦੀਆਂ ਸੀ, 8-8, 9-9 ਕਿੱਲੇ, 10-10 ਕਿੱਲੇ ਆਮ ਹੀ ਨਰਮਾ ਹੁੰਦਾ ਸੀਗਾ।
ਛੱਤਾਂ ਤੇ ਵੀ ਟਿੰਡੇ ਰੱਖ ਦਿੰਦੇ ਨਾ,
ਹਾਂ, ਛੱਤਾਂ ਦੇ ਟਿੰਡੇ ਹੋਣੇ ਹਨਾ, ਸਿਆਲਾਂ 'ਚੋਂ ਚੁਗਣੇ, ਤੇ ਉਹ ਇੱਕ ਸੱਭਿਆਚਾਰ ਸੀ ਲੋਕਾਂ ਦੇ ਜਿਹੜਾ ਜੀਵਨ ਨਾਲ ਇਹ ਚੀਜ਼ਾਂ ਜੁੜੀਆਂ ਹੋਈਆਂ ਸੀਗੀਆਂ।
ਦੋ ਦੋ ਮਹੀਨੇ ਚੁਗੀ ਜਾਂਦੇ।
ਤੇ ਹੁਣ ਮਜਬੂਰੀ ਬਣ ਗਈ ਬਈ, ਭਾਵੇਂ ਬਹੁਤ ਜਿਹੜੇ ਅੱਜ ਕੱਲ੍ਹ ਫੇਸਬੁੱਕ 'ਤੇ ਆਪਾਂ ਕਹਿ ਲਈਏ ਵਿਗਿਆਨੀ ਬਣੇ ਆ ਲੋਕ ਜਾਂ ਵਿਦਵਾਨ ਆ ਜਿਹੜੇ ਝੋਨੇ ਨੂੰ ਮਾੜਾ ਕਹਿੰਦੇ ਆ ਹਨਾ, ਵੀ ਝੋਨਾ ਲਾਉਂਦੇ ਆ ਕਿਸਾਨ, ਧਰਤੀ 'ਚੋਂ ਪਾਣੀ ਮੁਕਾਈ ਜਾਂਦੇ ਆ। ਕਿਸਾਨ ਮਜਬੂਰੀ ਦੇ ਵਿੱਚ ਝੋਨਾ ਲਾਉਂਦਾ ਬਈ, ਆਪਣੇ ਏਰੀਏ ਦੀ ਗੱਲ ਕਰੀਏ, ਕਿਉਂਕਿ ਝੋਨਾ ਆਪਾਂ ਨੂੰ ਪਤਾ ਵੀ ਨਵੇਂ ਵਾਹਣ ਆ ਹਜੇ, ਕੁਛ ਵਾਹਣ ਹੁਣ ਜਿਹੜੇ ਝੋਨੇ ਵਾਲੇ ਹੋਏ ਆ, ਵੀ ਖੇਚਲ ਝੋਨਾ ਵੀ ਬਹੁਤ ਕਰਾਉਂਦਾ। ਤੇ ਨਰਮਾ ਸੀ ਜਿਹੜਾ, ਚਲੋ ਔੜ ਲੱਗ ਜਾਂਦੀ ਸੀ, ਫਿਰ ਵੀ ਹੋ ਜਾਂਦਾ ਸੀ ਮਾੜਾ ਮੋਟਾ। ਨਾਲ ਇਹਦੇ ਨਾਲ ਰੁਜ਼ਗਾਰ ਬਹੁਤ ਲੋਕਾਂ ਦਾ ਜੁੜਿਆ ਸੀਗਾ। ਪਹਿਲੀ ਗੱਲ ਜਦੋਂ ਬਿਜਾਈ ਹੁੰਦੀ, ਉਦੋਂ ਬਾਅਦ ਫਿਰ 2 ਮਹੀਨੇ, ਆਹ ਮਹੀਨੇ ਡੇਢ ਮਹੀਨੇ ਬਾਅਦ ਕੱਖ ਮਾਰਨ ਲੱਗ ਜਾਂਦੇ। ਕਿਵੇਂ ਆਪਣੇ ਖੇਤਾਂ 'ਚ ਰੌਣਕਾਂ ਹੁੰਦੀਆਂ ਸੀ।
ਇੱਕ ਨਰਮੇ ਵਾਲੇ ਵਾਹਣ 'ਚ ਦਰਖਤ ਵੀ ਬਹੁਤ ਹੁੰਦੇ ਸੀ, ਕਿਉਂਕਿ ਝੋਨੇ ਨੇ ਆਪਣੇ ਪੁਰਾਣੇ ਦਰਖਤ ਸਾਰੇ ਸੁਕਾ ਤੇ, ਵਾਣ ਵੂਣ ਜੰਡ ਸਾਰੇ ਡਿੱਗ ਪਏ ਪਾਣੀ ਨਾਲ।
ਹਾਂ, ਦਰਖਤ ਹੁੰਦੇ ਸੀ। ਹਾਂ, ਮਾੜੇ ਤੋਂ ਮਾੜਾ ਜਿਹੜਾ 3-4 ਕਿੱਲਿਆਂ ਵਾਲਾ ਜ਼ਿਮੀਂਦਾਰ ਸੀ, ਉਹ ਵੀ ਦੋ ਦਿਹਾੜਕੇ ਪਾ ਕੇ ਨਰਮਾ ਗੁੱਡਦਾ ਹਨਾ। ਕਸਗੇ ਹੁੰਦੇ ਸੀ ਘਰ ਘਰ, ਹੁਣ ਤਾਂ ਮੈਨੂੰ ਲੱਗਦਾ ਵੀ ਕਈ ਘਰਾਂ 'ਚ ਤਾਂ ਕਸਗੇ ਵੀ ਹੈ ਨੀ ਗੇ।
ਕਰੰਟ ਭੰਨਣੀ ਦੇ ਨਹੀਂ ਕਿਸੇ ਨੂੰ ਪਤਾ।
ਹਾਂ, ਕਰੰਡ ਭੰਨਦੇ ਨਰਮੇ ਦੀ। ਪਹਿਲਾਂ ਜਦੋਂ ਹਾਈਬ੍ਰਿਡ ਨਰਮੇ ਆਏ ਆ ਜਾਂ ਰਾਸੀ ਮੈਕੋ ਦੇ ਆਏ ਆ, ਤੇ ਉਦੋਂ ਬਈ ਚੁੰਡੀਆਂ ਨਾਲ ਨਰਮਾ ਲਾਉਂਦੇ ਹੁੰਦੇ ਸੀ, ਬਾਟੀਆਂ 'ਚ ਬੀ ਪਾ ਕੇ ਚੁੰਡੀਆਂ ਨਾਲ।
ਹੂੰ ਵੀ ਬਹੁਤ ਮਹਿੰਗਾ। ਹਾਂ।
ਫਿਰ ਚਲੋ ਜਿਹੜੇ ਨਰਮੇ ਵਾਲੇ ਪਲਾਂਟਰ ਆ ਗਏ, ਉਹ ਤਵੇ ਵਾਲੀ ਮਸ਼ੀਨਾਂ ਆ ਗਈਆਂ। ਤੇ ਜਿਵੇਂ ਆਪਾਂ ਗੱਲ ਕਰਦੇ ਸੀ ਰੁਜ਼ਗਾਰ ਦੀ, ਪਹਿਲਾਂ ਨਰਮੇ ਦੀ ਗੋਡੀ ਹੁੰਦੀ ਹਨਾ, ਗੋਡੀ ਤੋਂ ਬਾਅਦ ਫਿਰ ਜਦੋਂ ਨਰਮਾ ਖਿੜਨਾ, ਕਿਉਂਕਿ ਰੁਜ਼ਗਾਰ ਇਹਦਾ ਜੁੜਿਆ ਸੀਗਾ ਚੋਣੀਆਂ ਨਾਲ। ਨਰਮਾ ਚੁਗਦੀਆਂ ਕਿੰਨੇ ਪਰਿਵਾਰ ਜਿਹੜੇ ਗਰੀਬ ਮਜ਼ਦੂਰ ਪਰਿਵਾਰ ਆ, ਉਹ ਨਰਮੇ ਦੀ ਚੁਗਾਈ ਨਾਲ ਜੁੜੇ, ਉਹਨਾਂ ਦਾ ਰੁਜ਼ਗਾਰ ਵੀ ਬਣਦਾ ਸੀ।
ਹੂੰ
ਅਗਲਾ 60-70 ਕਿੱਲੋ, 50 ਕਿੱਲੋ ਨਰਮਾ ਹਰ ਬੁੜੀ ਚੁਗਦੀ ਸੀ, ਨਾਲ ਜਵਾਕ ਸੀ। ਵਧੀਆ 2 ਮਹੀਨੇ ਉਹਨਾਂ ਦਾ ਚੰਗਾ ਕੰਮ ਚੱਲਦਾ ਸੀਗਾ। ਤੇ ਨਰਮੇ ਦੀ ਖੇਤੀ ਫੇਲ ਹੋਣ ਕਰਕੇ ਉਹ ਲੋਕਾਂ ਦਾ ਰੁਜ਼ਗਾਰ ਵੀ ਮਰ ਮਰ ਗਿਆ ਹਨਾ। ਵਿਹਲੇ ਆ ਲੋਕ, ਹੁਣ ਝੋਨੇ ਦੀ ਲਵਾਈ ਹੋ ਜੂਗੀ 15 ਦਿਨਾਂ 'ਚ, ਉਦੋਂ ਬਾਅਦ ਉਹ ਲੋਕ ਵੀ ਵਿਹਲੇ ਆ, ਕਿਉਂਕਿ ਨਰਮਾ ਹੈ ਹੀ ਬਹੁਤ ਘੱਟ। ਜੇ ਆਪਣੇ ਏਰੀਏ ਦੀ ਗੱਲ ਕਰੀਏ, ਪਹਿਲਾਂ 100 ਚੋਂ ਮੈਨੂੰ ਲੱਗਦਾ ਵੀ 40-50 ਕਿੱਲੇ ਨਰਮਾ ਹੁੰਦਾ ਸੀ, ਤੇ ਹੁਣ 100 ਚੋਂ 10 ਕਿੱਲੇ ਵੀ ਬਈ ਮਸਾਂ ਹੋਣਗੇ, ਹੈ ਨੀ ਗਾ ਹਨਾ।
ਹੈ ਨਹੀਂਗਾ। ਉਹ ਵੀ ਮਜਬੂਰੀ ਬਸ ਅਗੇ ਦੇ ਬੋਰ ਹੈ ਨਹੀਂ, ਰਾਹ ਹੈ ਨਹੀਂ।
ਤੇ ਹਾਂ, ਪਰ ਜੇ ਗੱਲ ਕਰੀਏ ਆਪਾਂ ਵੀ ਜਿਹੜੀਆਂ ਕੰਪਨੀਆਂ ਨਰਮੇ ਦਾ ਬੀਜ ਤਿਆਰ ਕਰਦੀਆਂ ਜਾਂ ਜਿਹੜੀਆਂ ਇਨਸੈਕਟੀਸਾਈਡ ਪੈਸਟੀਸਾਈਡ ਬਣਾਉਂਦੀਆਂ, ਉਹਨਾਂ ਨੇ ਆਪਦਾ ਉਵੇਂ ਹੀ ਚਲਾਈ ਜਾਣਾ ਕੰਮ। ਪਰ ਨਰਮੇ ਦੀ ਖੇਤੀ ਘਟਣ ਨਾਲ ਉਹ ਕੰਪਨੀਆਂ 'ਤੇ ਵੀ ਅਸਰ ਪਿਆ, ਉਹਨਾਂ ਦੀ ਜਿਹੜੀ ਸੇਲ ਵੀ ਘਟੀ ਹੈਗੀ ਆ। ਕਿੰਨੀਆਂ ਦਵਾਈਆਂ ਨਰਮੇ 'ਤੇ ਹੁੰਦੀਆਂ ਹਨਾ, ਉਹ ਚੀਜ਼ ਨਾਲ ਚਲੋ ਉਹਨਾਂ ਨੇ ਤਾਂ ਝੋਨੇ 'ਚ ਆਪਦਾ ਬਦਲ ਦੇਖ ਲਿਆ, ਝੋਨੇ 'ਚ ਸਪਰੇਆਂ ਆ ਰਹੀਆਂ, ਪਰ ਕਿਸਾਨਾਂ ਨੂੰ ਤੇ ਜਿਹੜੇ ਮਜ਼ਦੂਰ ਪਰਿਵਾਰ ਇਹਨਾਂ ਨੂੰ ਬੜਾ ਨਰਮੇ ਦੀ ਖੇਤੀ ਨਾਲ ਘਾਟਾ।
ਇੱਕ ਬਾਈ ਜਗਮੀਤ, ਨਰਮੇ ਨਾਲ ਮੈਨੂੰ ਪਤਾ ਜਿਹੜੇ ਆਪਣੇ ਚੁੱਲ੍ਹੇ ਹਾਰੇ ਇਹ ਵੀ ਖਤਮ ਹੋ ਗਏ ਹਨਾ।
ਇਹ ਵੀ
ਅੱਗੇ ਬਾਲਣ ਸ਼ੌਰ ਲੱਗੇ ਜਾਣੇ ਕਿੰਨੇ ਕਿੰਨੇ, ਬੁੜੀਆਂ ਨੇ ਲਿਆਉਣਾ ਸਾਰਾ, ਰੋਟੀ ਪਾਣੀ, ਪਾਣੀ ਗਰਮ ਕਰਨਾ, ਗਰੀਬ ਵੀ ਬੰਦਾ ਪੰਡ ਭਰ ਕੇ ਲੈ ਜਾਂਦੇ, ਬਾਲਣ ਵਾਧੂ ਹੁੰਦਾ ਸੀ ਆਪਣੇ ਹਨਾ। ਹੁਣ ਤਾਂ ਗੈਸ ਚੁੱਲ੍ਹੇ ਚੱਲ ਪਿਆ ਕੰਮ।
ਇੰਨੀਆਂ ਛਟੀਆਂ ਹੁੰਦੀਆਂ ਸੀ ਵੀ ਆਪਣੇ ਚੱਲ 4-5 ਕਿੱਲਿਆਂ ਦੀਆਂ ਰੱਖ ਕੇ ਬਾਕੀ ਰਿਸ਼ਤੇਦਾਰਾਂ ਨੂੰ ਦੇ, ਟਰਾਲੀ ਲਾਹ ਆਉਣੀ ਹਨਾ ਲੱਦ ਕੇ।
ਹਾਂ, ਜਿਹੜੇ ਏਰੀਏ 'ਚ ਸੇਮ ਹੁੰਦੀ।
ਰਿਸ਼ਤੇਦਾਰਾਂ ਨੂੰ, ਅਗਲਾ ਆਪਦੀਆਂ ਕੁੜੀਆਂ ਨੂੰ ਵੀ ਕੰਮ ਇਹ ਸਾਰਦਾ ਸੀਗਾ ਬਾਲਣ ਦਾ ਡੰਗ। ਤੇ ਜਿਹੜੇ ਸਿਲੰਡਰ ਆ ਤਾਂ 3-4 ਸਾਲ ਹੋ ਗਏ ਸਿਲੰਡਰ, ਹੁਣ ਆਪਣੇ ਵੀ ਘਰਾਂ 'ਚ ਮਹੀਨੇ ਦਾ ਸਿਲੰਡਰ ਲੱਗ ਜਾਂਦਾ। ਤੇ ਪਹਿਲਾਂ ਤਾਂ ਮੈਨੂੰ ਲੱਗਦਾ ਵੀ ਆਏ ਗਏ ਤੋਂ ਕਦੇ ਸਿਲੰਡਰ ਤੇ ਚਾਹ ਬਣਦੀ ਸੀਗੀ ਤੇ ਵਧੀਆ, ਨਾਲੇ ਧੂਈਆਂ ਸੇਕਦੇ ਸੀ, ਛਟੀਆਂ ਸਿੱਕਰੀਆਂ ਚੁੱਲ੍ਹਿਆਂ ਮੂਹਰੇ ਕਿੰਨੀਆਂ ਕਿੰਨੀਆਂ ਹੁੰਦੀਆਂ ਸੀ, ਨਰਮਾ ਕੱਢੀ ਜਾਣਾ, ਨਰਮਾ ਪਹਿਲਾਂ ਚੁਗਦੀਆਂ ਚੋਣੀਆਂ, ਫਿਰ
ਇੱਕ ਮਾਹੌਲ ਬਣਿਆ ਹੁੰਦਾ ਸੀ ਬਈ ਉਦੋਂ, ਇੱਕ ਤਾਂ ਰੁੱਤ ਬਹੁਤ ਵਧੀਆ ਹੁੰਦੀ ਸੀ ਨਾ।
ਸੱਭਿਆਚਾਰ ਹੁੰਦਾ ਬਈ ਇਹ ਨਾ, ਆਪਦੇ ਲੋਕਾਂ ਨਾਲ ਜੁੜੀ ਹੁੰਦੀ ਸੀ ਇਹ ਚੀਜ਼। ਘਰਾਂ 'ਚ ਇਕੱਠੇ ਬਹਿ ਕੇ ਲੋਕ ਨਰਮਾ ਕੱਢਦੇ, ਟਿੰਡੇ ਕੱਢਦੇ, ਗੱਲਾਂ ਹੁੰਦੀਆਂ ਕਬੀਲਦਾਰੀ ਦੀਆਂ, ਤੇ ਉਹ ਚੀਜ਼ਾਂ ਵੀ ਗਈਆਂ ਹੁਣ।
ਇੱਕ ਬਈ ਇਹ ਫਸਲ 'ਚ ਖੁਸ਼ੀ ਸੀ, ਬਰਕਤ ਸੀ, ਮਿਹਨਤ ਸੀ ਤੇ ਸਬਰ ਹੁੰਦਾ ਸੀ ਹਨਾ। 8-9 ਮਹੀਨਿਆਂ ਦੀ ਫਸਲ ਸੀ।
ਸਬਰ ਐਂ ਹੁੰਦਾ ਸੀ।
ਤੇ ਝੋਨੇ 'ਚ ਬਈ ਉਹ ਖੁਸ਼ੀ ਜਿਹੀ ਨਹੀਂ ਆਉਂਦੀ ਯਾਰ, ਵੱਢ ਕੇ ਬਸ ਸਿੱਧਾ ਆੜ੍ਹਤੀਏ ਕੋਲ ਹੀ ਜਾਂਦਾ। ਇਹ 'ਚ ਨਾ ਤਾਂ ਕੋਈ ਬੱਚਿਆਂ ਦਾ, ਨਾ ਪਰਿਵਾਰ ਦਾ, ਨਾ ਕੋਈ ਚੋਣੀਆਂ ਦਾ, ਨਾ ਮਜ਼ਦੂਰਾਂ ਦਾ, ਕਿਸੇ ਦਾ ਵੀ ਕੋਈ ਹੈ ਨਹੀਂ ਹਨਾ ਵਿੱਚ।
ਸਬਰ ਇਹਦੇ ਚ ਐਂ ਹੁੰਦਾ ਸੀ ਨਾ ਬਈ, ਹੁਣ ਜਿਵੇਂ ਮੰਨ ਲਾ ਚੁਗਾਈਆਂ ਸ਼ੁਰੂ ਹੋ ਜਾਂਦੀਆਂ ਸੀਗੀਆਂ ਤੇ ਚਾਰ ਚੁਗਾਈਆਂ, ਪੰਜ ਚੁਗਾਈਆਂ ਕਰਕੇ ਅਗਲਾ ਨਰਮਾ ਜੁੜ ਜਾਂਦਾ ਜਦੋਂ, ਫਿਰ ਰੇਟ ਆਉਂਦਾ ਸੀ ਤਾਂ ਵੇਚ ਲੈਂਦੇ ਸੀ, ਨਹੀਂ ਅਗਲਾ ਆਪਦਾ ਨਰਮੇ ਦੀ ਖੇਤੀ ਨਿਬੇੜ ਕੇ ਫੇਰ ਵੇਚਦੇ ਸੀ ਹੌਲੀ ਹੌਲੀ, ਅੰਦਰ ਸਟੋਰ ਹੁੰਦਾ ਸੀ ਨਰਮਾ।
ਐਫਡੀ ਵਾਲਾ ਕੰਮ ਹੋ ਜਾਂਦਾ।
ਹਾਂ, ਵੀ ਚੱਲ ਜਦੋਂ ਰੇਟ ਆਊਗਾ, ਜਦੋਂ ਰੇਟ ਆਊਗਾ ਉਦੋਂ ਵੇਚ ਲਾਂਗੇ।
ਆਪਦੀ ਲੋੜ ਮੁਤਾਬਕ ਵੇਚੀ ਜਾਂਦੇ।
ਤੇ ਨਰਮੇ ਦੀ ਖੇਤੀ ਨੂੰ ਜਿਵੇਂ ਕੀੜਿਆਂ ਨੇ ਵੀ ਘਟਾਇਆ, ਪਰ ਜਿਹੜਾ ਰੇਟ ਆ, ਇਹ ਰੇਟ ਕਰਕੇ ਵੀ ਬਹੁਤ ਕਿਸਾਨ ਖੇਤੀ ਛੱਡ ਗਏ। ਜਿਹੜੇ ਹਿਸਾਬ ਨਾਲ ਇਹਦੀ ਖੇਚਲ ਆ ਬਈ ਹਨਾ, ਇੰਨੀ ਮਿਹਨਤ ਵਾਲੀ ਫਸਲ ਆ, ਤੇ ਰੇਟ ਬਹੁਤ ਘੱਟ ਆ।
ਰੇਟ
ਚਾਹੇ ਸਰਕਾਰ ਇਹਦਾ ਰੇਟ ਬੰਨ੍ਹਦੀ ਆ, ਪਰ ਮੈਂ ਕਹਿਣਾ ਵੀ ਕਿੰਨੇ ਅਦਾਰੇ ਆ ਜਿਹੜੇ ਸਰਕਾਰ ਵੱਲੋਂ ਇਸ ਕੰਮ ਤੇ ਲਾਏ ਜਾਂਦੇ ਆ ਵੀ ਤੁਸੀਂ ਦੇਖੋ ਨਰਮੇ ਦੀ ਖੇਤੀ ਨੂੰ ਕਿਉਂ ਘਟੀ ਆ ਜਾਂ ਇਹਦਾ ਰੇਟ ਕਿਵੇਂ ਤੈਅ ਹੁੰਦਾ, ਸਰਵੇ ਹੁੰਦੇ ਆ, ਵੀ ਉਹ ਪਤਾ ਨਹੀਂ ਕਿੱਥੇ ਕੰਮ ਕਰਦੇ ਆ, ਕਿਹੜੇ ਖੇਤਾਂ 'ਚ ਆਉਂਦੇ ਆ ਹਨਾ। ਵੀ ਹੁਣ ਵੀ ਕਹਿੰਦੀ ਹੈ ਸਰਕਾਰ ਵੀ ਅਸੀਂ ਜ਼ੋਰ ਲਾਉਣੇ ਆ, ਝੋਨੇ ਹੇਠ ਰਕਬਾ ਘਟੇ, ਨਰਮੇ ਹੇਠ ਵਧੇ, ਪਰ ਗਰਾਊਂਡ ਲੈਵਲ ਤੇ ਕੰਮ ਹੀ ਨਹੀਂ ਹੋ ਰਿਹਾ। ਕਿੱਥੇ ਕੰਮ ਹੋ ਰਿਹਾ? ਜਿਹੜੇ ਕੋਈ ਸੰਸਥਾ ਅਦਾਰੇ ਆ ਹਨਾ ਜਾਂ ਵਿਭਾਗ ਆ, ਖੇਤੀਬਾੜੀ ਵਿਭਾਗ ਆ ਆਪਣੇ, ਉਹਨਾਂ ਦੀ ਡਿਊਟੀ ਹੈਗੀ ਆ ਵੀ ਤੁਸੀਂ ਨਰਮੇ ਦੀ ਖੇਤੀ ਨੂੰ ਬਹਾਲ ਕਰੋ, ਜ਼ਿਮੀਂਦਾਰਾਂ ਨੂੰ ਸਪਰੇਆਂ ਦੱਸੋ ਜਾਂ ਤਰੀਕੇ ਦੱਸੋ। ਉਹ ਜਿਹੜੇ ਤਰੀਕੇ ਆ ਉਹ ਬਾਈ ਦਫ਼ਤਰਾਂ ਤੱਕ ਜਾਂ ਜਿਹੜੇ ਅਖਬਾਰਾਂ 'ਚ ਖਬਰਾਂ ਲਵਾਉਣ ਤੱਕ ਹੀ ਸੀਮਿਤ ਰਹਿ ਜਾਂਦੇ ਆ। ਕਿਸਾਨਾਂ ਕੋਲੇ ਆ ਕੇ ਕੋਈ ਨਹੀਂ ਦੱਸਦਾ ਵੀ ਚਲੋ ਖੇਤੀ ਦੇ ਹੁਣ ਇਹ ਸੰਕਟ ਆ, ਗੁਲਾਬੀ ਸੁੰਡੀ ਨਹੀਂ ਮਰ ਰਹੀ, ਇਹਦੇ 'ਚ ਕੋਈ ਹੋਰ ਟੈਕਨੋਲੋਜੀ ਆ ਜਾਊਗੀ, ਜਿਵੇਂ ਖੋਜਾਂ ਹੋਈਆਂ BT, ਅੱਗੇ ਜਨਰੇਸ਼ਨਾਂ ਵੀ BT ਦੀਆਂ ਹੈਗੀਆਂ, ਸਰਕਾਰ ਵੱਲੋਂ ਮਨਜ਼ੂਰੀ ਨਹੀਂ ਮਿਲੀ, ਉਹਦੇ ਅਲੱਗ ਕਾਰਨ ਹੈਗੇ ਆ ਹਨਾ।
ਐਡਵਾਂਸ ਟੈਕਨੋਲੋਜੀ 'ਚ ਪੈਸਟੀਸਾਈਡ ਵੀ ਬਣੇ ਹੋਏ ਆ ਬਹੁਤ। ਚਲੋ ਕਦੇ ਨਾ ਕਦੇ ਆ ਜੂਗੀ ਤਕਨੀਕ ਵੀ ਸੁੰਡੀ ਇਹਦੇ ਥੱਲੇ ਕੰਟਰੋਲ ਹੋ ਜੂਗੀ, ਪਰ ਉਸ ਲੈਵਲ ਤੇ ਕੰਮ ਤਾਂ ਹੋਣਾ ਚਾਹੀਦਾ ਨਾ। ਸਰਕਾਰ ਵੱਲੋਂ ਜਿਹੜੇ ਅਦਾਰੇ ਇਸ ਕੰਮ ਤੇ ਡਿਊਟੀ ਲੱਗੀ ਆ ਉਹਨਾਂ ਦੀ ਖੋਜਾਂ ਹੋਣ ਵੀ ਨਰਮੇ ਦੀ ਖੇਤੀ ਨੂੰ ਦੁਬਾਰਾ ਮਾਲਵੇ 'ਚ ਬਹਾਲ ਕੀਤਾ ਜਾਵੇ, ਕਿਉਂਕਿ ਜਿਹੜੇ ਵੀ ਆਪਾਂ ਕੱਪੜੇ ਪਾਉਣੇ ਆ, ਲੋੜ ਹਨਾ ਹੈਗੀ ਆਪਾਂ ਨੂੰ ਕਾਟਨ।
ਆਪਣੇ ਬਈ ਇੱਧਰ ਕਪਾਹ ਤੇ ਕਾਟਨ ਸੀ, ਇਹ ਵੀ ਚੰਗੀ ਕਿਸਮ ਦਾ ਨਾ ਆਪਣੇ ਏਰੀਏ ਦਾ।
ਆਪਣੇ ਬਹੁਤ ਬਈ ਵਧੀਆ।
ਜਿਹੜੀ ਦੇਸੀ ਕਪਾਹ ਹੁੰਦੀ ਸੀ, ਉਹ ਤਾਂ ਕਾਟਨ ਬਹੁਤ ਹਾਈ ਕੰਮ ਸੀਗਾ ਉਹਦਾ।
ਉਹਦੀ ਬਹੁਤ ਵਧੀਆ ਕੁਆਲਿਟੀ ਹੁੰਦੀ ਸੀ।
ਕਨਾਲ ਕਨਾਲ ਜਿਨ੍ਹਾਂ ਦੇ ਕੁੜੀਆਂ ਦੇ ਵਿਆਹ ਹੋਣੇ, ਉਹਨਾਂ ਨੇ 2-2 ਕਨਾਲਾਂ, ਕਿੱਲਾ ਕਿੱਲਾ ਕਪਾਹ ਦਾ ਬੀਜ ਲੈਣਾ, ਫਿਰ ਉਹਨੂੰ ਅੱਡ ਚੁਗਣਾ, ਉਹਨੂੰ ਫਿਰ ਰੂੰ ਕਢਾਉਣੀ, ਉਹਦੇ ਫਿਰ ਖੇਸ ਬੁਣਨੇ ਹਨਾ। ਉਹ ਨਰਮੇ ਨਾਲੋਂ ਵੀ ਕਪਾਹ ਦਾ ਚੰਗਾ ਸੀਗਾ।
ਨਰਮੇ ਨਾਲੋਂ ਕਪਾਹ ਹੁੰਦੀ ਸੀ, ਦੇਸੀ ਕਪਾਹ ਹੁੰਦੀ ਸੀ, ਵੜੇਵੇਂ ਉਹਦੇ ਲੈ ਕੇ।
ਸੋਹਣੀ ਬਹੁਤ ਸੀ ਪੋਲੀ, ਪਰ ਡਿੱਗ ਪੈਂਦੀ ਸੀ ਥੱਲੇ ਖੈੜ ਪਹਿਲਾਂ।
ਬਈ ਵੜੇਵੇਂ ਭਿਉਂ ਕੇ ਸਵਾਹ 'ਚ ਮਲ ਕੇ ਉਹ ਬੀਜ ਦੇਣੇ ਤੇ ਚਲੋ ਡਿੱਗ ਵੀ ਪੈਂਦੀ ਥੱਲੇ, ਚੁੱਕ ਕੇ ਫੁੱਟੀਆਂ ਬੁੜੀਆਂ 5-10 ਪੰਡਾਂ ਕਰ ਲੈਂਦੀਆਂ ਇਕੱਠੀਆਂ, ਉਦੋਂ ਬਾਅਦ ਕਢਾ ਲੈਂਦੀਆਂ ਸੀ।
ਇੱਕ ਬਾਈ ਹੋਰ ਆ ਨਾ ਗੱਲ, ਜਿਵੇਂ ਤੁਸੀਂ ਹੁਣ ਨਰਮੇ 'ਚ ਰਾਮ ਪਿਆਰੀ ਲਾਈ ਬੈਠੇ ਆ ਤੇ ਉਧਰ ਆਪਾਂ ਝੋਨੇ 'ਚ ਤਾਂ ਨਹੀਂ ਐਂ ਬੈਠ ਕੇ ਵੀਡੀਓ ਬਣਾ ਸਕਦੇ ਸੀ ਹਨਾ।
ਝੋਨੇ 'ਚ ਨਹੀਂ।
ਇਹ 'ਚ ਬੰਦਾ ਆਰਾਮ ਵੀ ਕਰ ਸਕਦਾ, ਕੁਛ ਮਰਜ਼ੀ ਕਰ ਲਓ।
ਇਹ 'ਚ ਬਾਕੀ ਹੁਣ ਜਿਵੇਂ ਨਰਮਾ, ਚਲੋ ਇਹਦਾ 2.5 ਮਹੀਨਿਆਂ ਬਾਅਦ ਮੰਨ ਲਾ ਆਉਣਾ ਹਨਾ, ਇਹਨੇ ਖਿੜਨਾ 2.5-3 ਮਹੀਨਿਆਂ ਬਾਅਦ, ਤੇ ਉਦੋਂ ਪਹਿਲਾਂ ਅੱਗੇ ਜਿਵੇਂ ਖੱਖੜੀਆਂ ਬੀਜ ਦਿੰਦੇ ਸੀ, ਕੋਈ ਟਿੰਡੋ ਸਿੱਟ ਦਿੰਦਾ ਸੀ ਜਾਂ ਚੌਲੇ ਚੂਲੇ ਬੀਜ ਦਿੰਦੇ, ਭਿੰਡੀਆਂ ਬੀਜ ਦਿੰਦੇ ਸੀ, ਇਹ ਚੀਜ਼ਾਂ ਵੀ ਆਮਦਨ ਦੇ ਜਾਂਦੀਆਂ ਸੀ।
ਚੁੱਬੜ ਵਾਧੂ ਜਾਂਦੇ, ਤੁੰਮੇ ਹੋ ਜਾਂਦੇ ਸੀ। ਆਪ ਤਾਂ ਖਾਂਦੇ ਸੀ।
ਹਾਂ, ਆਪ।
ਹੁਣ ਝੋਨੇ 'ਚ ਕੀ ਆ? ਕੁਛ ਵੀ ਨਹੀਂ।
ਅਲੋਪ ਹੋਈ ਆ ਬਾਈ। ਘੇਰੇ ਤੇ ਹਰਹਰ ਦੇ ਓੜੇ ਹੁੰਦੇ ਸੀਗੇ ਆਪਣੇ ਅੱਗੇ। ਬਾਲਣ ਦਾ ਵੀ ਕੰਮ ਲੈਂਦੇ ਉੱਤੋਂ ਤੇ ਦਾਲ ਦਾ ਵੀ।
ਝੋਨੇ ਦੀ ਫਸਲ ਵੀ ਨਹੀਂ ਮਾੜੀ, ਪਰ ਮਜਬੂਰੀ।
ਮੈਨੂੰ ਤਾਂ ਐਂ ਲੱਗਦਾ ਯਾਰ ਮੇਰਾ ਮਾਲਵਾ ਖੁੰਝ ਗਿਆ, ਪੰਜਾਬ ਬਰਬਾਦ ਹੋ ਗਿਆ ਜਿਵੇਂ ਹੁਣ ਹੈ ਨਾ। ਅੱਗੇ ਕੀ ਕੁਛ ਹੋਣਾ ਵਿੱਚ।
ਸਰਤਾਜ ਨੇ ਨੀ ਗੀਤ 'ਚ ਲਿਖਿਆ, ਜਾਣਾ ਪੈਣਾ ਫੇਰ ਸਾਨੂੰ ਮਾਲਵੇ ਦੇ ਵੱਲ, ਕਿ ਦੁਆਬੇ ਵਿੱਚ ਫੁੱਲ ਨੀ ਕਪਾਹੀ ਦੇ। ਮਾਲਵੇ ਦੀ ਪਛਾਣ ਸੀਗੀ ਬਈ ਨਰਮਾ। ਤੇ ਆਪਾਂ ਤਾਂ ਸਰਕਾਰ ਨੂੰ ਅਪੀਲ ਕਰਦੇ ਆਂ ਵੀ ਇਹਦੇ ਤੇ ਖੋਜ ਕਰੋ ਵਧੀਆ ਤਰੀਕੇ ਦੇ ਨਾਲ।
ਚੰਗਾ
ਵਧੀਆ ਤਰੀਕੇ ਦੇ ਨਾਲ ਨਰਮੇ ਦੀ ਖੇਤੀ ਵੱਲ ਕਿਸਾਨਾਂ ਨੂੰ ਲੈ ਕੇ ਆਓ। ਇਹ ਨਹੀਂ ਵੀ ਤੁਸੀਂ ਡਿਊਟੀ ਲਾਤੀ ਤੇ ਉਹ ਡਾਕਟਰ ਆ ਗਏ ਖੇਤ 'ਚ, ਉਹ ਬੀਜ ਦੇ ਗਏ ਸਾਈਡਾਂ ਤੇ ਬਈ ਆਹ ਲਾ ਲਓ, ਫੋਟੋਆਂ ਕਰਾ ਗਏ ਤੇ ਉਦੋਂ ਬਾਅਦ ਕਿਸੇ ਨੇ ਬਾਤ ਨਹੀਂ ਪੁੱਛਣੀ। ਵੀ ਪ੍ਰੋਪਰ ਤਰੀਕੇ ਦੇ ਨਾਲ ਇਹਦੇ ਪ੍ਰੋਗਰਾਮ ਬਣਨ, ਟੀਮਾਂ ਬਣਨ ਵਧੀਆ, ਜਿਹੜੇ ਕੋਈ ਵਿਗਿਆਨੀ ਹੈਗੇ ਆ ਬਾਹਰੋਂ ਸਾਇੰਟਿਸਟ ਬੁਲਾ ਕੇ ਤਰੀਕੇ ਦੇ ਨਾਲ ਇਹਦੀ ਖੇਤੀ ਦੁਬਾਰਾ ਤੋਂ ਸ਼ੁਰੂ ਹੋਵੇ ਫਾਰਮਾਂ ਤੇ।
ਠੀਕ ਆ।
ਫੇਰ ਇਹਦਾ ਬਈ ਹੋ ਸਕਦਾ।
ਧੰਨਵਾਦ ਜੀ। ਹੁਣ ਤੁਸੀਂ ਯੂਨੀਵਰਸਿਟੀ ਵਾਪਸੀ ਜਾਓਗੇ ਕਿ ਜੀ ਇੱਥੇ ਹੀ ਹੈ?